ਪੰਜਾਬ ਕਾਂਗਰਸ ਦਾ ਮੈਂ ਤਾਂ ਸੋਚਦੀ ਹਾਂ ਹੁਣ ਕਿ ਨਾ ਕਾਂਗਰਸ ਦਾ ਨਾ ਪੰਜਾਬ ਦਾ ਸੋਚ ਰਹੇ ਨੇ, ਆਪਣੇ ਆਪਣੇ ਫਾਇਦੇ ਦੇ ਲਈ ਇਹਨਾਂ ਨੇ ਲੜਾਈਆਂ ਪੈਦਾ ਕੀਤੀਆਂ ਔਰ ਸਫਰ ਕਰ ਰਿਹਾ ਸਾਰਾ ਜਿਹੜਾ ਕੇਡਰ। ਪਾਰਟੀ ਦੇ ਵਿੱਚ ਜਦ ਤੋਂ ਇਹਨਾਂ ਨੇ ਕੈਪਟਨ ਸਾਹਿਬ ਦੇ ਨਾਲ ਜੋ ਇਹਨਾਂ ਨੇ ਸਲੂਕ ਕੀਤਾ, ਉਦੋਂ ਇਹਨਾਂ ਦੇ ਨਾਲ ਜੋ ਨਵੀਂ ਲੀਡਰਸ਼ਿਪ ਇਹਨਾਂ ਦੀ ਉੱਭਰ ਕੇ ਆਈ, ਜਿਨ੍ਹਾਂ ਦੇ ਰਾਹੀਂ ਇਹ ਸਾਰਾ।
ਸਰਕਮਸਟੈਂਸਸ ਕੀ ਰਹੇ, ਕਿਉਂ ਜੋ ਕਾਂਗਰਸ ਦਾ ਇੱਕ ਬਹੁਤ ਹੀ ਲਾਇਲਿਸਟ ਪਰਿਵਾਰ ਸੀ, ਕੈਪਟਨ ਪਰਿਵਾਰ ਦੀ ਗੱਲ ਕਰ ਲਈਏ, ਜੋ ਕਾਂਗਰਸ ਦੇ ਨਾਲ ਲੰਬੇ ਸਮੇਂ ਤੋਂ ਜੁੜਿਆ ਰਿਹਾ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਤਰੀਕੇ ਨਾਲ ਸਾਈਡ ਕੀਤਾ ਜਾਂਦਾ ਔਰ ਫਿਰ ਬਾਅਦ ਦੇ ਵਿੱਚ ਸਾਰੀ ਲੀਡਰਸ਼ਿਪ ਤੁਹਾਡੇ ਦੁਆਲੇ ਹੋ ਜਾਂਦੀ ਹੈ ਕਿ ਪਰਨੀਤ ਕੌਰ ਉਹਨਾਂ ਤੇ ਐਕਸ਼ਨ ਲਿੱਤਾ ਜਾਵੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਹਰ ਵਾਰ ਇਹੀ ਆਵਾਜ਼ ਹੁੰਦੀ ਸੀ ਕਿ ਪਰਨੀਤ ਕੌਰ ਉਹਨਾਂ ਦੇ ਉੱਤੇ ਐਕਸ਼ਨ ਕਦੋਂ? ਬਹੁਤ ਸਾਰੇ ਲੋਕਾਂ ਦੀ ਨਾਰਾਜ਼ਗੀ ਰਹੀ ਹੈ ਕਿ ਪੈਲਸ ਦੇ ਦਰਵਾਜ਼ੇ ਚੋਣਾਂ ਦੇ ਵਿੱਚ ਤਾਂ ਖੁੱਲ ਜਾਂਦੇ ਨੇ ਪਰ ਬਾਅਦ ਦੇ ਵਿੱਚ ਬੰਦ ਹੋ ਜਾਂਦੇ ਨੇ, ਨਹੀਂ ਮਿਲਦੇ ਪੈਲਸਾਂ ਵਾਲੇ।
ਇਹ ਬਿਲਕੁਲ ਗਲਤ ਹੈ, ਜਿਸਨੇ ਕਿਹਾ ਮੇਰੇ ਸਾਹਮਣੇ ਕਰੋ।
ਪਟਿਆਲਾ ਸੀਟ ਤੋਂ ਕੀ ਮੈਦਾਨ ਦੇ ਵਿੱਚ ਉਤਰਨ ਲਈ ਦੁਬਾਰਾ ਤਿਆਰ ਹੋ? ਹਾਲਾਂਕਿ ਮੈਂ ਤੁਹਾਡੀ ਇੱਕ ਪੁਰਾਣੀ ਥੋੜੇ ਦਿਨ ਹਫ਼ਤੇ ਪਹਿਲਾਂ ਹੀ ਤੁਹਾਡੀ ਮੈਂ ਇੱਕ ਬਾਈਟ ਸੁਣ ਰਿਹਾ ਸੀ, ਤੁਸੀਂ ਉਸ ਵਿੱਚ ਕਿਹਾ ਮੈਂ ਤਾਂ ਤਿਆਰੀਆਂ ਬਹੁਤ ਪਹਿਲਾਂ ਤੋਂ ਸ਼ੁਰੂ ਕਰ ਦਿੱਤੀਆਂ ਸੀ। ਤਾਂ ਤਿਆਰੀ ਪਰਨੀਤ ਕੌਰ ਉਹਨਾਂ ਦੀ ਹੈ ਜਾਂ ਜੈ ਇੰਦਰ ਵੀ ਕੰਟੈਸਟ ਕਰ ਸਕਦੇ?
ਦੋਨਾਂ ਦੀ ਤਿਆਰੀ ਹੈ।
ਮਾਂ ਧੀ ਦੋਵੇਂ, ਪਰ ਲੜਨਾ ਤਾਂ ਇੱਕ ਨੂੰ ਪਏਗਾ।
ਹਾਂਜੀ ਹਾਂਜੀ।
ਕਈਆਂ ਦੇ ਚਰਚਾਵਾਂ ਵੱਖ-ਵੱਖ ਪਾਰਟੀ 'ਚ ਸਵਿਚ ਕਰਨ ਦੀਆਂ ਨੇ, ਤੁਹਾਡੇ ਨਾਲ ਕਿਸੇ ਦੀ ਗੱਲਬਾਤ ਹੋਈ ਹੈ? ਤੁਹਾਡੇ ਧਿਆਨ ਦੇ ਵਿੱਚ ਹੈ ਕਿ ਕੋਈ ਕਿਸ ਕਿਸੇ ਦੀ ਨਾਰਾਜ਼ਗੀਆਂ ਹੋਣ, ਕੋਈ ਹੋਰ ਵੀ ਸਵਿਚ ਕਰ ਸਕਦਾ?
ਨਾਰਾਜ਼ਗੀਆਂ ਤਾਂ ਹਰ ਵਕਤ ਹੁੰਦੀਆਂ, ਜਿੱਧਰ ਮਰਜ਼ੀ ਹੋ।
ਜੇ ਗੱਠਜੋੜ ਹੁੰਦਾ ਹੈ, ਕਿਵੇਂ ਵੇਖਦੇ ਹੋ ਸਰਕਮਸਟੈਂਸਸ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਸਭਾ ਚੋਣਾਂ?
ਵਧੀਆ ਹੋਣਗੀਆਂ, ਕਿਉਂਕਿ ਇਕੱਠੇ ਹੋ ਕੇ ਹੋਰ ਤਾਕਤ ਹੁੰਦੀ ਹੈ।
ਨਹੀਂ ਕਹਿੰਦੇ ਪਹਿਲਾਂ ਵੀ ਇਕੱਠੇ ਸੀ, ਇਹ ਤਾਂ ਡਰਾਮਾ ਕਰਦੇ ਸੀ, ਦੁਬਾਰਾ ਫੇਰ ਇਕੱਠੇ ਹੋਏ ਨੇ। ਚਾਚਾ ਭਤੀਜੇ ਦਾ ਜਿਹੜਾ ਜ਼ਿਕਰ ਕਰਦੇ ਨੇ ਪਚੱਤਰ ਪੱਚੀ ਵਾਲਾ, ਉਹੀ ਦੁਬਾਰਾ ਚੀਜ਼ ਕਹਿੰਦੇ ਹੋ ਜਾਣ।
ਮੋਦੀ ਜੀ ਤੋਂ ਜ਼ਿਆਦਾ ਅੱਜ ਕੋਈ ਲੀਡਰ ਹੈ ਨਹੀਂ ਪੂਰੇ ਦੇਸ਼ ਦੇ ਵਿੱਚ ਜੋ ਦੇਸ਼ ਨੂੰ ਅੱਗੇ ਲਿਜਾ ਸਕਦਾ ਹੈ। ਦੇਸ਼ ਦੀ ਸੁਰੱਖਿਆ, ਦੇਸ਼ ਦੀ ਜਿਹੜੀ ਅੰਤਰਰਾਸ਼ਟਰੀ ਹੋਂਦ ਹੈ ਔਰ ਜੋ ਸਾਡੇ ਬੱਚਿਆਂ ਦਾ ਭਵਿੱਖ ਬਣਨਾ ਹੈ, ਉਸ ਦੇ ਲਈ ਲੀਡਰ ਚਾਹੀਦਾ।
ਪਰਨੀਤ ਕੌਰ ਉਹਨਾਂ ਨੇ ਕੀ ਆਪਣੇ ਬੱਚਿਆਂ ਦੇ ਭਵਿੱਖ ਦਾ ਵੀ ਸੋਚਿਆ ਕਿ ਬੱਚਿਆਂ ਨੂੰ ਆਪਣੇ ਦਾ ਵੀ ਪੋਲੀਟੀਕਲ ਭਵਿੱਖ ਬਣਾਉਣਾ ਹੈ, ਤਾਂ ਇਸ ਕਰਕੇ ਫਿਰ ਬੀਜੇਪੀ ਜਿਹੜੀ ਹੈ ਉਹ ਸਹੀ ਪਾਰਟੀ?
ਔਰ ਜਦ ਪ੍ਰਧਾਨ ਮੰਤਰੀ ਨੂੰ ਅਸਲੀ ਉਹਨਾਂ ਨੇ ਦੇਖਿਆ ਔਰ ਕਿ ਵਾਕਈ ਇਹ ਅੰਦੋਲਨ ਜਿਹੜਾ ਹੈ ਸਹੀ ਰਸਤੇ 'ਚ ਪੀਸਫੁਲ ਤਰੀਕੇ ਨਾਲ ਕਰ ਰਿਹਾ ਹੈ, ਤਾਂ ਉਹਨਾਂ ਨੇ ਪਹਿਲੀ ਵਾਰੀ ਮੇਰੇ ਖਿਆਲ 'ਚ ਇੱਕ ਇਤਿਹਾਸਿਕ ਫੈਸਲਾ ਲਿੱਤਾ ਕਿ ਤਿੰਨੋਂ ਕਾਨੂੰਨ ਵਾਪਸ ਲਿੱਤੇ।
ਕਦੀ ਮੇਰੇ ਖਿਆਲ 'ਚ ਕਿਸੇ ਗਵਰਨਮੈਂਟ ਨੇ, ਕੋਈ ਵੀ ਪਾਰਟੀ ਦੀ
ਕਿਸਾਨਾਂ ਦਾ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਹੋ ਗਿਆ ਸੀ ਕਿ ਉਹ ਰੋਲ ਬੈਕ ਕਰਨਾ ਹੀ ਪਿਆ।
ਨਹੀਂ, ਪ੍ਰੈਸ਼ਰ ਦੇ ਹੇਠਾਂ ਕੋਈ ਜ਼ਿਆਦਾ ਕੰਮ ਨਹੀਂ ਕਰਦੇ। ਕੋਈ ਗਵਰਨਮੈਂਟ ਕਦੀ ਕੋਈ ਕਾਨੂੰਨ ਵਾਪਸ ਨਹੀਂ ਕਰਦੀ ਇੱਕ ਵਾਰੀ ਲੈ ਕੇ, ਜੇ ਜਾਂ ਤਾਂ ਲੋਕ ਸਭਾ 'ਚ ਹੋਏ। ਪਰ ਇਹਨਾਂ ਨੇ ਵਾਪਸ ਲੈ ਕੇ ਇਹਨਾਂ ਨੇ ਮਾਫੀ ਵੀ ਮੰਗੀ।
ਲਗਭਗ ਢਾਈ ਦਹਾਕੇ ਕਾਂਗਰਸ ਦੇ ਵਿੱਚ ਬਿਤਾਉਣ ਤੋਂ ਬਾਅਦ ਮਹਾਰਾਣੀ ਪਰਨੀਤ ਕੌਰ ਹੋਣੀ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ। ਹਾਲਾਂਕਿ ਬਹੁਤ ਸਾਰੀ ਕਿਆਸਰਾਈਆਂ ਤਾਂ ਬਹੁਤ ਪਹਿਲਾਂ ਤੋਂ ਲਗਾਈਆਂ ਜਾ ਰਹੀਆਂ ਸੀ। ਜਦੋਂ ਕਾਂਗਰਸ ਉਹਨਾਂ ਨੂੰ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਸਸਪੈਂਡ ਕਰ ਦਿੰਦੀ ਹੈ, ਤਾਂ ਇਹੀ ਚਰਚਾ ਸੀ ਕਿ ਪਰਨੀਤ ਕੌਰ ਹੋਣੀ ਭਾਜਪਾ ਦੇ ਵਿੱਚ ਕਦੋਂ ਜਾਣਗੇ। ਤਾਂ ਅੱਜ ਅਫੀਸ਼ੀਅਲ ਤੌਰ ਦੇ ਉੱਤੇ ਭਾਜਪਾ ਸ਼ਾਮਲ ਹੋਏ ਨੇ। ਸਾਡੇ ਨਾਲ ਪਰਨੀਤ ਕੌਰ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਢਾਈ ਦਹਾਕੇ ਕਹਿਣ ਨੂੰ ਹਾਲਾਂਕਿ ਢਾਈ ਛੋਟਾ ਸ਼ਬਦ ਹੈ, ਪਰ ਬਹੁਤ ਵੱਡੇ ਦਹਾਕ ਟਾਈਮ ਹੋ ਜਾਂਦਾ ਹੈ, ਲਗਭਗ ਪੱਚੀ ਸਾਲ।
ਪੱਚੀ ਸਾਲ, ਹਾਂਜੀ, ਪੱਚੀ ਸਾਲ, ਹਾਂਜੀ। ਨਿੰਨਿਆਨਵੇਂ 'ਚ ਮੈਂ ਐਕਟਿਵ ਪੋਲਿਟਿਕਸ 'ਚ ਆਈ ਸੀ। ਉਸ ਤੋਂ ਪਹਿਲੇ ਜ਼ਰੂਰ ਕਾਂਗਰਸ ਨੂੰ ਸਪੋਰਟ ਕਰਦੀ ਸੀ। ਮਹਾਰਾਜਾ ਸਾਹਿਬ ਉਹਨਾਂ ਦੇ ਕਾਂਗਰਸ ਦੇ ਪ੍ਰਧਾਨ ਸੀਗੇ ਉਦੋਂ।
ਸਰਕਮਸਟੈਂਸਸ ਕੀ ਰਹੇ? ਕਿਉਂ ਜੋ ਕਾਂਗਰਸ ਦਾ ਇੱਕ ਬਹੁਤ ਹੀ ਲਾਇਲਿਸਟ ਪਰਿਵਾਰ ਸੀ, ਕੈਪਟਨ ਪਰਿਵਾਰ ਦੀ ਗੱਲ ਕਰ ਲਈਏ, ਜੋ ਕਾਂਗਰਸ ਦੇ ਨਾਲ ਲੰਬੇ ਸਮੇਂ ਤੋਂ ਜੁੜਿਆ ਰਿਹਾ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਤਰੀਕੇ ਨਾਲ ਸਾਈਡ ਕੀਤਾ ਜਾਂਦਾ ਔਰ ਫਿਰ ਬਾਅਦ ਦੇ ਵਿੱਚ ਸਾਰੀ ਲੀਡਰਸ਼ਿਪ ਤੁਹਾਡੇ ਦੁਆਲੇ ਹੋ ਜਾਂਦੀ ਹੈ ਕਿ ਪਰਨੀਤ ਕੌਰ ਉਹਨਾਂ ਤੇ ਐਕਸ਼ਨ ਲਿੱਤਾ ਜਾਵੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਹਰ ਵਾਰ ਇਹੀ ਆਵਾਜ਼ ਹੁੰਦੀ ਸੀ ਕਿ ਪਰਨੀਤ ਕੌਰ ਉਹਨਾਂ ਦੇ ਉੱਤੇ ਐਕਸ਼ਨ ਕਦੋਂ ਹੋਵੇ।
ਚਲੋ, ਲੋੜ ਹੀ ਨਹੀਂ ਸੀ ਐਕਸ਼ਨ ਕਰਨੇ, ਅਸੀਂ ਆਪੇ ਹੀ ਐਕਸ਼ਨ ਕਰ ਲਿਆ। ਦੇਖੋ, ਪਾਰਟੀ ਦੇ ਵਿੱਚ ਜਦ ਤੋਂ ਇਹਨਾਂ ਨੇ ਕੈਪਟਨ ਸਾਹਿਬ ਦੇ ਨਾਲ ਜੋ ਇਹਨਾਂ ਨੇ ਸਲੂਕ ਕੀਤਾ, ਉਦੋਂ ਇਹਨਾਂ ਦੇ ਨਾਲ ਜੋ ਨਵੀਂ ਲੀਡਰਸ਼ਿਪ ਇਹਨਾਂ ਦੀ ਉੱਭਰ ਕੇ ਆਈ, ਜਿਨ੍ਹਾਂ ਦੇ ਰਾਹੀਂ ਇਹ ਸਾਰਾ ਪੋਲੀਟੀਕਲ ਕੰਮ ਕਰਨੇ ਪੈਂਦੇ ਨੇ, ਔਰ ਇੱਥੋਂ ਹੀ ਸਾਡੇ ਬੱਚਿਆਂ ਦਾ ਭਵਿੱਖ ਬਣਦਾ, ਸਾਡੇ ਸੂਬੇ ਦਾ ਭਵਿੱਖ ਬਣਦਾ। ਔਰ ਅੱਜ ਕੱਲ੍ਹ ਦੇ ਜਿਹੜੇ ਮੌਜੂਦਾ ਹਾਲਾਤ ਨੇ, ਆਮ ਆਦਮੀ ਪਾਰਟੀ, ਇਹਨਾਂ ਨੇ ਵੀ ਕਾਂਗਰਸ ਦੇ ਨਾਲ ਇੱਕ ਆਲ ਇੰਡੀਆ ਅਲਾਇੰਸ ਕਰ ਲਿਆ, ਇੰਡੀਆ ਅਲਾਇੰਸ। ਕੀ ਇਹਨਾਂ ਦਾ ਗੱਠਜੋੜ ਹੈ, ਮੈਨੂੰ ਸਮਝ ਨਹੀਂ ਆਈ ਕਿ ਪੰਜਾਬ ਦੇ ਵਿੱਚ ਇਹ ਇੱਕ ਦੂਜੇ ਦੇ ਬਹੁਤ ਹੀ ਵੈਰੀ ਪਏ ਹੋਏ ਨੇ। ਸੋ ਇਹ ਅੱਗੇ ਦੇਸ਼ ਨੂੰ ਔਰ ਪੰਜਾਬ ਨੂੰ ਕਿਸ ਤਰੀਕੇ ਨਾਲ ਚਲਾ ਕੇ ਲੈ ਕੇ ਜਾ ਸਕਦੇ ਨੇ, ਇਹ ਸੋਚ ਕੇ ਔਰ ਸੋਚ ਕੇ ਕਿ ਦੇਖਿਆ ਕਿ ਦੇਸ਼ ਦੀ ਸੁਰੱਖਿਆ, ਦੇਸ਼ ਦੀ ਜਿਹੜੀ ਅੰਤਰਰਾਸ਼ਟਰੀ ਹੋਂਦ ਹੈ ਔਰ ਜੋ ਸਾਡੇ ਬੱਚਿਆਂ ਦਾ ਭਵਿੱਖ ਬਣਨਾ ਹੈ, ਉਸ ਦੇ ਲਈ ਇੱਕ ਬਹੁਤ ਬਹੁਤ ਵਧੀਆ ਸਾਨੂੰ ਲੀਡਰ ਚਾਹੀਦਾ।
ਜੇ ਮੈਂ ਪੁੱਛਾਂ ਕਿ ਪਰਨੀਤ ਕੌਰ ਉਹਨਾਂ ਨੇ ਕੀ ਆਪਣੇ ਬੱਚਿਆਂ ਦੇ ਭਵਿੱਖ ਦਾ ਵੀ ਸੋਚਿਆ ਕਿ ਬੱਚਿਆਂ ਨੂੰ ਆਪਣੇ ਦਾ ਵੀ ਪੋਲੀਟੀਕਲ ਭਵਿੱਖ ਬਣਾਉਣਾ ਹੈ, ਤਾਂ ਇਸ ਕਰਕੇ ਫਿਰ ਬੀਜੇਪੀ ਜਿਹੜੀ ਹੈ ਉਹ ਸਹੀ ਪਾਰਟੀ ਹੈ?
ਨਹੀਂ, ਬਿਲਕੁਲ, ਬੱਚਿਆਂ ਨੇ ਜੇ ਜੇ ਪੋਲੀਟੀਕਲ ਕੰਮ ਕਰਨਾ ਤਾਂ ਉਹ ਤਾਂ ਮੇਰੇ ਤੋਂ ਪਹਿਲੇ ਹੀ ਚਲੇ ਗਏ ਬੀਜੇਪੀ ਤੋਂ, ਮਹਾਰਾਜਾ ਸਾਹਿਬ ਨਾਲ ਹੀ ਚਲੇ ਗਏ, ਸੋ ਉਹਨਾਂ ਨੇ ਆਪਣਾ ਭਵਿੱਖ ਦੇਖ ਲਿਆ। ਪਰ ਮੈਂ ਵੈਸੇ ਦੇਖ ਰਹੀ ਹਾਂ ਕਿ ਮੋਦੀ ਜੀ ਤੋਂ ਜ਼ਿਆਦਾ ਅੱਜ ਕੋਈ ਲੀਡਰ ਹੈ ਨਹੀਂ ਪੂਰੇ ਦੇਸ਼ ਦੇ ਵਿੱਚ ਜੋ ਦੇਸ਼ ਨੂੰ ਅੱਗੇ ਲਿਜਾ ਸਕਦਾ ਹੈ।
ਮੈਮ, ਤੁਸੀਂ ਤਾਂ ਇੰਨਾ ਸਮਾਂ ਸਿਆਸਤ ਦੇ ਵਿੱਚ ਬਿਤਾਇਆ ਔਰ ਤੁਹਾਨੂੰ ਇੰਨੀ ਪਕੜ ਹੈ ਸਿਆਸਤ ਦੇ ਬਾਰੇ। ਜੇ ਅਸੀਂ ਪੰਜਾਬ ਤੋਂ ਬਾਹਰ ਦੀ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਮੋਦੀ ਉਹਨਾਂ ਦੀ ਇੱਕ ਅਲੱਗ ਛਵੀ ਹੈ, ਇੱਕ ਅਲੱਗ ਇਮੇਜ ਹੈ, ਪਰ ਪੰਜਾਬ ਦੇ ਵਿੱਚ ਜਦੋਂ ਉਹੀ ਪ੍ਰਧਾਨ ਮੰਤਰੀ ਮੋਦੀ ਦਾ ਜ਼ਿਕਰ ਹੁੰਦਾ ਹੈ, ਬੀਜੇਪੀ ਦਾ ਜ਼ਿਕਰ ਹੁੰਦਾ, ਤਾਂ ਕਿਸਾਨੀ ਅੰਦੋਲਨ ਤੋਂ ਲੈ ਕੇ ਹੁਣ ਦੂਸਰੇ ਕਿਸਾਨੀ ਅੰਦੋਲਨ ਤੱਕ ਉਹ ਆਵਾਜ਼ਾਂ, ਉਹ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ ਭਾਜਪਾ ਦੇ ਖਿਲਾਫ। ਤੁਸੀਂ ਉਸ ਸਿਨੈਰੀਓ ਦੇ ਵਿੱਚ ਭਾਜਪਾ 'ਚ ਸ਼ਾਮਲ ਹੋਏ ਹੋ, ਅੱਗੇ ਹੁਣ ਲੋਕ ਸਭਾ ਚੋਣਾਂ ਵੀ ਨਜ਼ਦੀਕ ਨੇ, ਤੁਸੀਂ ਮਾਹੌਲ ਬੀਜੇਪੀ ਦਾ ਔਨ ਗਰਾਊਂਡ ਕੀ ਵੇਖ ਰਹੇ ਹੋ?
ਦੇਖੋ, ਹਰ ਇੱਕ ਸਟੇਟ ਦੇ ਵਿੱਚ ਮਾਹੌਲ ਅਲੱਗ ਹੁੰਦਾ ਹੈ। ਮੇਰੇ ਖਿਆਲ 'ਚ ਪੰਜਾਬ ਇੱਕ ਸਟੇਟ ਹੈ, ਕਿਸਾਨਾਂ ਕਰਕੇ ਜਦ ਬੀਜੇਪੀ ਦੇ ਖਿਲਾਫ, ਮੈਂ ਇਹ ਨਹੀਂ ਕਹਿ ਸਕਦੀ ਕਿ ਸਾਰੇ ਪੰਜਾਬੀ ਖਿਲਾਫ ਨੇ, ਜੋ ਉਹ ਸੈਕਸ਼ਨ ਕਿਸਾਨਾਂ ਦਾ, ਪਰ ਇੱਕ ਗੱਲ ਮੈਂ ਕਹਿ ਸਕਦੀ ਹਾਂ ਕਿ ਸਾਰੇ ਪੰਜਾਬੀ ਦੀ ਹਮਦਰਦੀ ਕਿਸਾਨਾਂ ਦੇ ਨਾਲ ਹੈ, ਪਰ ਹੋਰ ਵੀ ਕਈ ਚੀਜ਼ਾਂ ਸੋਚਣੀਆਂ ਪੈਂਦੀਆਂ ਨੇ ਔਰ ਕਿਸਾਨਾਂ ਨੂੰ ਵੀ ਜੋ ਗੱਲਬਾਤ ਹੈ ਟੇਬਲ ਉੱਤੇ ਹੀ ਬੈਠ ਕੇ ਮੁੱਕੂਗੀ। ਇਹਨਾਂ ਨੇ ਪਹਿਲੇ ਅੰਦੋਲਨ ਕੀਤਾ, ਸਾਰਿਆਂ ਨੇ ਆਪਣੀ ਆਪਣੀ ਤਰਫੋਂ, ਕਿਉਂਕਿ ਆਪਣੇ ਨੇ, ਸਾਡੇ ਪੰਜਾਬੀ ਨੇ, ਸਾਡੀਆਂ ਰਿਸ਼ਤੇਦਾਰੀਆਂ ਨੇ, ਅਸੀਂ ਸਾਰਿਆਂ ਨੇ ਸਪੋਰਟ ਵੀ ਕੀਤਾ ਜਿਸ ਤਰੀਕੇ ਨਾਲ ਜੋ ਵੀ ਕਰ ਸਕਦਾ ਸੀ, ਪੂਰੀ ਦੁਨੀਆ ਦੀ ਸਪੋਰਟ ਹੋਈ। ਔਰ ਜਦ ਪ੍ਰਧਾਨ ਮੰਤਰੀ ਨੂੰ ਅਸਲੀ ਉਹਨਾਂ ਨੇ ਦੇਖਿਆ ਔਰ ਕਿ ਵਾਕਈ ਇਹ ਅੰਦੋਲਨ ਜਿਹੜਾ ਹੈ ਸਹੀ ਰਸਤੇ 'ਚ ਪੀਸਫੁਲ ਤਰੀਕੇ ਨਾਲ ਕਰ ਰਿਹਾ ਹੈ, ਤਾਂ ਉਹਨਾਂ ਨੇ ਪਹਿਲੀ ਵਾਰੀ ਮੇਰੇ ਖਿਆਲ 'ਚ ਇੱਕ ਇਤਿਹਾਸਿਕ ਫੈਸਲਾ ਲਿੱਤਾ ਕਿ ਤਿੰਨੋਂ ਕਾਨੂੰਨ ਵਾਪਸ ਲਿੱਤੇ। ਕਦੀ ਮੇਰੇ ਖਿਆਲ 'ਚ ਕਿਸੇ ਗਵਰਨਮੈਂਟ ਨੇ, ਕੋਈ ਵੀ ਪਾਰਟੀ ਦੀ ਗਵਰਨਮੈਂਟ,
ਕਿਸਾਨਾਂ ਦਾ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਹੋ ਗਿਆ ਸੀ ਕਿ ਉਹ ਰੋਲ ਬੈਕ ਕਰਨਾ ਹੀ ਪਿਆ।
ਨਹੀਂ, ਪ੍ਰੈਸ਼ਰ ਦੇ ਹੇਠਾਂ ਕੋਈ ਜ਼ਿਆਦਾ ਕੰਮ ਨਹੀਂ ਕਰਦੇ। ਕੋਈ ਗਵਰਨਮੈਂਟ ਕਦੀ ਕੋਈ ਕਾਨੂੰਨ ਵਾਪਸ ਨਹੀਂ ਕਰਦੀ ਇੱਕ ਵਾਰੀ ਲੈ ਕੇ, ਜੇ ਜਾਂ ਤਾਂ ਲੋਕ ਸਭਾ 'ਚ ਹੋਏ। ਪਰ ਇਹਨਾਂ ਨੇ ਵਾਪਸ ਲੈ ਕੇ ਇਹਨਾਂ ਨੇ ਮਾਫੀ ਵੀ ਮੰਗੀ ਕਿ ਮੈਥੋਂ ਗਲਤੀ ਹੋਈ ਹੈ, ਮੈਂ ਇਹ ਵਾਪਸ ਲੈਂਦਾ, ਮੈਂ ਮਾਫੀ ਵੀ ਮੰਗਦਾ। ਤਾਂ ਕਈ ਚੀਜ਼ਾਂ ਸੁਲਝੀਆਂ ਗਈਆਂ। ਇਹ ਹੁਣ ਜਦ ਇਹ ਇਸ ਟਾਈਮ ਦੇ ਉੱਤੇ ਅੰਦੋਲਨ ਆਇਆ ਤਾਂ ਮੇਰੇ ਖਿਆਲ 'ਚ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਇਹਦਾ ਸੁਲਝਾਓ ਆਏ, ਪਰ ਇਹ ਖਾਲੀ ਪੰਜਾਬ ਸੈਂਟਰਿਕ ਨਹੀਂ ਹੈ, ਸਾਰੇ ਦੇਸ਼ ਦਾ ਸੋਚਣਾ ਪਊਗਾ। ਅਸੀਂ ਤਾਂ ਜਿਹੜੇ ਬੈਠੇ ਆ ਪੰਜਾਬ 'ਚ, ਅਸੀਂ ਤਾਂ ਅਰਦਾਸ ਕਰਦੇ ਹਾਂ ਕਿ ਇਹ ਨਿਪਟੇ ਔਰ ਕਿਸਾਨਾਂ ਨੂੰ ਖੁਸ਼ੀ ਨਾਲ ਆਪਣੇ ਆਪਣੇ ਘਰ ਜਾਣ।
ਕੈਪਟਨ ਅਮਰਿੰਦਰ ਸਿੰਘ ਪਹਿਲੇ ਬੀਜੇਪੀ ਲੀਡਰ ਸੀ ਜਿਨ੍ਹਾਂ ਨੇ ਆਵਾਜ਼ ਚੁੱਕੀ, ਟਵੀਟ ਕੀਤਾ ਉਹਨਾਂ ਨੇ, ਜੋ ਪ੍ਰਿਤਪਾਲ ਸਿੰਘ ਕਿਸਾਨ ਨੂੰ ਉੱਥੇ ਲਿਆ ਕੇ ਜਾ ਕੇ ਮਾਰਕੁੱਟ ਕੀਤੀ ਉਹਦੇ ਨਾਲ, ਤਾਂ ਕੈਪਟਨ ਅਮਰਿੰਦਰ ਸਿੰਘ ਹੀ ਸੀ ਇਕੱਲੇ ਜਿਨ੍ਹਾਂ ਨੇ ਬੀਜੇਪੀ ਦੇ ਵਿੱਚੋਂ ਆਵਾਜ਼ ਚੁੱਕੀ ਪਹਿਲਾਂ।
ਬਿਲਕੁਲ, ਔਰ ਮੈਂ ਇੱਕ ਇੱਕ ਦੇ ਜਿਹੜੇ ਮੇਰੇ ਲੋਕ ਸਭਾ ਹਲਕੇ ਦੇ ਵਿੱਚ ਗੁਜ਼ਰੇ ਨੇ, ਜਿਹੜੇ ਫੱਟੜ ਹੋਏ ਨੇ, ਮੈਂ ਇੱਕ ਇੱਕ ਦੇ ਘਰ ਜਾ ਕੇ ਆਈ ਹਾਂ, ਕਿਉਂਕਿ ਉਹ ਸਾਡੇ ਆਪਣੇ ਨੇ। ਔਰ ਬਹੁਤ ਦੁੱਖ ਹੁੰਦਾ ਹੈ ਕਿ ਸਾਡੇ ਹੀ ਪੰਜਾਬ ਦੇ ਵਿੱਚ ਆ ਕੇ ਇਹਨਾਂ ਨੇ ਮਾਰਿਆ। ਕਿਸ ਨੇ ਮਾਰਿਆ, ਕੈਸੇ ਮਾਰਿਆ, ਇਹਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਔਰ ਮੈਂ ਆਸ ਰੱਖਦੀ ਹਾਂ ਕਿ ਜਲਦੀ ਨਿਪਟੇ ਔਰ ਕਿਸਾਨ ਖੁਸ਼ ਹੋ ਕੇ ਆਪਣੇ ਘਰਾਂ 'ਚ ਜਾਣ।
ਪਟਿਆਲਾ ਸੀਟ ਤੋਂ ਕੀ ਮੈਦਾਨ ਦੇ ਵਿੱਚ ਉਤਰਨ ਲਈ ਦੁਬਾਰਾ ਤਿਆਰ ਹੋ? ਹਾਲਾਂਕਿ ਮੈਂ ਤੁਹਾਡੀ ਇੱਕ ਪੁਰਾਣੀ, ਥੋੜੇ ਦਿਨ ਹਫ਼ਤੇ ਪਹਿਲਾਂ ਹੀ ਤੁਹਾਡੀ ਮੈਂ ਇੱਕ ਬਾਈਟ ਸੁਣ ਰਿਹਾ ਸੀ, ਤੁਸੀਂ ਉਸ ਵਿੱਚ ਕਿਹਾ ਮੈਂ ਤਾਂ ਤਿਆਰੀਆਂ ਬਹੁਤ ਪਹਿਲਾਂ ਤੋਂ ਸ਼ੁਰੂ ਕਰ ਦਿੱਤੀਆਂ ਸੀ। ਤਾਂ ਤਿਆਰੀ ਪਰਨੀਤ ਕੌਰ ਉਹਨਾਂ ਦੀ ਹੈ ਜਾਂ ਜੈ ਇੰਦਰ ਵੀ ਕੰਟੈਸਟ ਕਰ ਸਕਦੇ ਨੇ?
ਦੋਨਾਂ ਦੀ ਤਿਆਰੀ ਹੈ।
ਮਾਂ ਧੀ ਦੋਵੇਂ, ਪਰ ਲੜਨਾ ਤਾਂ ਇੱਕ ਨੂੰ ਪਏਗਾ।
ਹਾਂਜੀ ਹਾਂਜੀ, ਉਹ ਤਾਂ ਕੋਈ ਗੱਲ ਨਹੀਂ, ਜੋ ਵੀ ਹਾਈ ਕਮਾਂਡ ਕਹੂਗਾ ਠੀਕ ਰਹੂਗਾ।
ਅੱਜ ਆਮ ਆਦਮੀ ਪਾਰਟੀ ਨੇ ਵੀ ਆਪਣੀ ਲਿਸਟ ਜਾਰੀ ਕਰ ਦਿੱਤੀ ਹੈ, ਡਾਕਟਰ ਬਲਬੀਰ ਸਿੰਘ ਤੁਹਾਡੇ ਸਾਹਮਣੇ ਹੁਣ ਹੋਣਗੇ। ਕੀ ਲੱਗਦਾ ਹੈ ਕੈਬਨਿਟ ਮੰਤਰੀ ਨੂੰ ਚੋਣ ਲੜਾਉਣਾ ਕੀ ਫੇਸ ਕ੍ਰਾਈਸਿਸ ਰਿਹਾ? ਪਟਿਆਲਾ ਤੋਂ ਕੋਈ ਹੋਰ ਚਿਹਰਾ ਨਹੀਂ ਲੱਭਿਆ ਕਿ ਉਹਨਾਂ ਨੂੰ ਕੈਬਨਿਟ ਮੰਤਰੀ ਨੂੰ ਉਤਾਰਨਾ ਪਿਆ? ਹਾਲਾਂਕਿ ਪੰਜ ਕੈਬਨਿਟ ਮੰਤਰੀ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸੀਟਾਂ ਤੋਂ ਉਤਾਰੇ ਨੇ।
ਇਹ ਉਹਨਾਂ ਦੀ ਆਪਣੀ ਰਣਨੀਤੀ ਹੋਏਗੀ, ਉਹਨਾਂ ਕੋਲ ਕੋਈ ਵਧੀਆ ਨਹੀਂ ਹੋਣਗੇ ਕਿ ਉਹਨਾਂ ਨੇ ਸੋਚਿਆ ਕਿ ਕੈਬਨਿਟ ਮੰਤਰੀਆਂ ਨੂੰ ਹੀ ਉਤਾਰੀਏ।
ਔਰ ਕਾਂਗਰਸ ਤੋਂ ਤੁਸੀਂ ਮੁਕਾਬਲਾ ਕਿਸ ਨਾਲ ਦੇਖਦੇ ਹੋ? ਹਾਲਾਂਕਿ ਚਰਚਾਵਾਂ ਬਹੁਤ ਸਾਰੇ ਲੀਡਰਾਂ ਦੇ ਨਾਮਾਂ ਦੀਆਂ ਹੋ ਰਹੀਆਂ ਸੀ, ਇੱਕ ਲੀਡਰ ਤਾਂ ਸ਼ਾਇਦ ਸਟੈਪ ਬੈਕ ਵੀ ਕਰ ਗਏ, ਉਹਨਾਂ ਨੇ ਕਿਹਾ ਕਿ ਮੈਂ ਕੈਪਟਨ ਪਰਿਵਾਰ ਦੇ ਖਿਲਾਫ ਨਹੀਂ ਲੜ ਸਕਦਾ। ਹਾਲਾਂਕਿ ਸੋਰਸਿਸ ਨੇ ਸਾਡੇ ਜਾਣਕਾਰੀ, ਜਿਨ੍ਹਾਂ ਦਾ ਨਾਮ ਚੱਲ ਰਿਹਾ ਸੀ, ਉਹਨਾਂ ਨੇ ਕਿਹਾ ਕਿ ਮੈਂ ਕੈਪਟਨ ਪਰਿਵਾਰ ਦੇ ਖਿਲਾਫ ਨਹੀਂ ਲੜਨਾ ਚਾਹੁੰਦਾ।
ਮੈਂ ਨਹੀਂ ਮੈਂ ਨਹੀਂ ਇਹ ਸੁਣਿਆ, I don't know. ਪਰ ਇਹ ਤਾਂ ਦੇਖੋ, ਜਿਹੜੇ ਮਰਜ਼ੀ ਆਣ, ਜੋ ਵੀ ਮੈਦਾਨ 'ਚ ਜਾਊਗਾ ਉਹਨੂੰ ਲੜਨਾ ਹੀ ਪਊਗਾ।
ਮੈਮ, ਜੇ ਅਸੀਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੀ ਗੱਲ ਕਰੀਏ, ਤੁਹਾਡੇ ਧਿਆਨ 'ਚ ਵੀ ਹੋਊਗਾ ਕੈਪਟਨ ਸਾਹਿਬ ਔਰ ਤੁਹਾਡੀ ਇੱਕ ਵਾਰ ਚਰਚਾ ਵੀ ਹੋ ਰਹੀ ਸੀਗੀ ਔਰ ਤੁਸੀਂ ਉਦੋਂ ਕਿਹਾ ਸੀ ਕਿ ਨਹੀਂ, ਇਸ ਵਾਰ ਗਰਾਊਂਡ ਦੇ ਉੱਤੇ ਆਮ ਆਦਮੀ ਪਾਰਟੀ ਦੀ ਵੇਵ ਨਜ਼ਰ ਆਉਂਦੀ ਹੈ। ਇਸ ਵਾਰ ਤੁਸੀਂ ਕਿਵੇਂ ਵੇਖ ਰਹੇ ਹੋ ਲੋਕ ਸਭਾ ਦੇ ਵਿੱਚ, ਤੁਹਾਨੂੰ ਕੀ ਨਜ਼ਰ ਆ ਰਿਹਾ ਹੈ? ਜੋ ਵੇਵ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਬਾਈ ਦੇ ਵਿੱਚ ਸੀ, ਕੀ ਉਹ ਦੁਬਾਰਾ ਉਹੀ ਸਸਟੇਨ ਕਰ ਪਾ ਰਹੇ ਨੇ? ਔਰ ਪਟਿਆਲੇ ਦੇ ਵਿੱਚ ਕਿਵੇਂ ਦਾ ਤੁਹਾਨੂੰ ਮਾਹੌਲ ਨਜ਼ਰ ਆਉਂਦਾ?
ਬਿਲਕੁਲ ਨਹੀਂ ਸਸਟੇਨ ਕਰ ਪਾ ਰਹੇ। ਲੋਕ ਬਹੁਤ ਦੁਖੀ ਨੇ ਉਹਨਾਂ ਤੋਂ ਔਰ ਉਹਨਾਂ ਨੇ ਇੰਨੀ ਦਹਿਸ਼ਤ ਫੈਲਾਈ ਹੋਈ ਹੈ ਵਿਜੀਲੈਂਸ ਦੇ ਰਾਹੀਂ ਕਿ ਲੋਕ ਥੋੜ੍ਹੇ ਜਿਹੇ ਜ਼ਿਆਦਾ ਬੋਲ ਨਹੀਂ ਰਹੇ, ਪਰ ਉਹਨਾਂ ਨੂੰ ਪਤਾ ਚੱਲ ਜਾਊਗਾ ਜਦ ਵੋਟਾਂ ਪੈਣਗੀਆਂ।
ਔਰ ਜੇ ਤੁਹਾਡੀ ਗੱਲ ਕਰੀਏ, ਬਹੁਤ ਸਾਰੇ ਲੋਕਾਂ ਦੀ ਨਾਰਾਜ਼ਗੀ ਰਹੀ ਹੈ ਕਿ ਪੈਲਸ ਦੇ ਦਰਵਾਜ਼ੇ ਚੋਣਾਂ ਦੇ ਵਿੱਚ ਤਾਂ ਖੁੱਲ ਜਾਂਦੇ ਨੇ ਪਰ ਬਾਅਦ ਦੇ ਵਿੱਚ ਬੰਦ ਹੋ ਜਾਂਦੇ ਨੇ, ਨਹੀਂ ਮਿਲਦੇ ਪੈਲਸਾਂ ਵਾਲੇ।
ਇਹ ਬਿਲਕੁਲ ਗਲਤ ਹੈ। ਜਿਸਨੇ ਕਿਹਾ ਮੇਰੇ ਸਾਹਮਣੇ ਕਰੋ, ਕਦੀ ਨਹੀਂ ਬੰਦ ਹੁੰਦੇ। ਸਾਡੇ ਤਾਂ ਸੰਡੇ ਨੂੰ ਵੀ ਨਹੀਂ ਬੰਦ ਹੁੰਦੇ। ਔਰ ਇਹ ਜਿਸਨੇ ਕਿਹਾ, ਇਹ ਕੋਈ ਦੁਸ਼ਮਣ ਹੀ ਹੋਊਗਾ ਜਿਸਨੇ ਕਿਹਾ, ਕਿਉਂਕਿ ਜੋ ਮਰਜ਼ੀ ਹੈ, ਰੋਜ਼ ਤੁਸੀਂ ਮੇਰੇ ਦਫ਼ਤਰ ਆਓ, ਮੇਲਾ ਲੱਗਿਆ ਹੁੰਦਾ, ਕੋਈ ਆਏ ਕੋਈ ਜਾਏ, ਇਸ ਦੇ ਵਿੱਚ ਕੋਈ ਹੈ ਨਹੀਂ।
ਬਤੌਰ ਲੋਕਾਂ ਨੂੰ ਇਸ ਵਾਰ ਕੀ ਕਹੋਗੇ ਪਟਿਆਲਾ ਵਾਸੀਆਂ ਨੂੰ ਕਿ ਤੁਸੀਂ ਬਤੌਰ ਐਮਪੀ ਕੀ ਕੀ ਕੰਮ ਉਹਨਾਂ ਦੇ ਵਾਸਤੇ ਕਰਵਾਏ ਔਰ ਕਿਵੇਂ ਦੁਬਾਰਾ ਫਿਰ ਲੋਕਾਂ ਦੇ ਵਿੱਚ ਜਾਓਗੇ, ਲੋਕਾਂ ਨੂੰ ਕੀ ਅਪੀਲ ਕਰੋਗੇ, ਵੋਟ ਪਾਉਣ ਵਾਸਤੇ ਕਿਵੇਂ ਤੁਸੀਂ ਉਹਨਾਂ ਨੂੰ ਮਨਾਓਗੇ?
ਦੇਖੋ, ਮੇਰੀ ਹਰ ਵਕਤ ਇਹ ਨੀਤੀ ਰਹੀ ਹੈ ਕਿ ਮੈਂ ਜ਼ਿਆਦਾ ਆਪਣੇ ਪੋਜ਼ਿਟਿਵ ਤਰੀਕੇ ਨਾਲ ਆਪਣੀ ਲੜਾਈ ਲੜਦੀ ਹਾਂ, ਨਾ ਕਿ ਕਿਸੇ ਦੀ ਨਿੰਦਾ ਕਰਾਂ। ਕੁਛ ਜੋ ਕੰਮ ਅਸੀਂ ਕਰ ਸਕਦੇ ਹਾਂ, ਜੋ ਪਾਰਟੀ ਕਰ ਸਕਦੀ ਹੈ, ਜੋ ਮੈਂ ਕਰ ਸਕਦੀ ਹਾਂ, ਉਹ ਉਹਦੀਆਂ ਗੱਲਾਂ ਅਸੀਂ ਜ਼ਿਆਦਾ ਕਰਦੇ ਹਾਂ। ਮੈਂ ਐਤਕੀ ਪਿਛਲੀ ਵਾਰੀ ਜੋ ਲੈ ਕੇ ਆਈ, ਜੋ ਹੋਇਆ, ਉਹ ਸਭ ਨੂੰ ਪਤਾ ਹੈ, ਕੰਮ ਬੋਲਦੇ ਨੇ। ਐਤਕੀ ਵੀ ਜੇ ਮੌਕਾ ਮਿਲਿਆ ਤਾਂ ਜ਼ਰੂਰ, because centre ਦੇ ਸਰਕਾਰ ਦੇ ਵਿੱਚ ਮੇਰੇ ਖਿਆਲ 'ਚ ਦੋ ਰਾਏ ਨਹੀਂ ਹੈ, ਮੋਦੀ ਜੀ ਹੀ ਆਉਣਗੇ, ਤਾਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਆਪਣੇ ਹਲਕੇ ਲਈ ਕਰਾਈਏ। ਇੱਕ ਕੰਮ ਮੈਂ ਜ਼ਰੂਰ ਸ਼ੁਰੂ ਕੀਤਾ ਸੀ, ਫਿਰ ਵਿੱਚ ਦੀ ਅਕਾਲੀਆਂ ਦੀ ਸਰਕਾਰ ਆ ਗਈ, ਸਾਡੀ ਆਈ ਤਾਂ ਦੋ ਸਾਲ ਕੋਵਿਡ ਵਿੱਚ ਨਿਕਲ ਗਏ, ਤਾਂ ਉਹ ਕੰਮ ਸਿਰੇ ਨਹੀਂ ਚੜਿਆ। ਜਿਹੜਾ ਚੜ੍ਹ ਰਿਹਾ ਸੀ ਉਹ ਹੈਗਾ ਘੱਗਰ ਦੀ ਜਿਹੜੀ ਮਾਰ ਹੁੰਦੀ ਹੈ, ਔਰ ਐਤਕੀ ਤਾਂ ਬਹੁਤ ਬੁਰੀ ਮਾਰ ਹੋਈ ਫਿਰ ਕਈ ਸਾਲਾਂ ਬਾਅਦ। ਇਹ ਡੇਰਾਬੱਸੀ ਤੋਂ ਲੈ ਕੇ ਮੇਰੇ ਨੌ ਦੇ ਵਿੱਚੋਂ ਛੇ ਹਲਕਿਆਂ ਦੇ ਵਿੱਚ ਇਹਦੀ।
ਵੈਸੇ ਇਹ ਵੀ ਤਰਾਸਦੀ ਰਹੀ ਹੈ ਮੈਡਮ ਕਿ ਜਦੋਂ ਹੜ੍ਹ ਆ ਜਾਂਦੇ ਨੇ ਉਦੋਂ ਹੀ ਇਹ ਪੋਲੀਟੀਕਲ ਇਸ਼ੂ ਬਣਦਾ ਔਰ ਬਾਅਦ ਦੇ ਵਿੱਚ ਇਹ ਇਸ਼ੂ ਵੀ ਗੋਲ ਹੋ ਜਾਂਦਾ।
ਦੇਖੋ, ਇਹਨੂੰ ਅਸੀਂ ਜਦ ਸਾਡੀ ਵਾਰੀ ਆਈ ਥੀ ਤਾਂ ਇਸ ਨੂੰ ਮੈਂ ਪੂਰੀ ਤਰ੍ਹਾਂ ਚੱਕਿਆ ਥੀ, ਫੰਡਸ ਵੀ ਕਈ ਆ ਚੁੱਕੇ ਸੀ, ਕਿਤੇ ਕੰਮ ਵੀ ਹੋ ਚੁੱਕੇ ਸੀ, ਪਰ ਉਸ ਦੇ ਬਾਅਦ ਅਕਾਲੀਆਂ ਦੀ ਸਰਕਾਰ ਆ ਗਈ, ਤਾਂ ਸਟੇਟ ਸਰਕਾਰ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ ਹੈ। ਇਹ ਤਿੰਨ ਤਿੰਨ ਸਰਕਾਰਾਂ ਦਾ ਔਰ ਸੈਂਟਰ ਦਾ, ਹਿਮਾਚਲ, ਪੰਜਾਬ ਔਰ ਰਾਜਸਥਾਨ ਦਾ ਹੀ ਵਾਟਰ ਕਮਿਸ਼ਨ ਜੋ ਸੈਂਟਰਲ ਜਲ ਮੰਤਰੀ ਦੀ ਮੰਤਰਾਲਿਆ ਦੀ ਹੈ, ਉਹਨਾਂ ਨੂੰ ਇਕੱਠੇ ਹੋ ਕੇ ਇਹਦਾ ਹੱਲ ਨਿਕਲੂਗਾ। ਔਰ ਹੁਣ ਕੋਈ ਗਿਆਰਾਂ ਸੌ ਤੇ ਗਿਆਰਾਂ ਔਰ ਬਾਰਾਂ ਸੌ ਕਰੋੜ ਦੇ ਦਰਮਿਆਨ ਇੱਕ ਪ੍ਰੋਜੈਕਟ ਈਅਰਮਾਰਕ ਹੋਇਆ ਹੈ, ਉਸ ਨੂੰ ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਉਹ ਸਿਰੇ ਚੜ੍ਹੇ ਔਰ ਜੋ ਵਲ ਨੇ ਜੋ ਸਟੱਡ ਲਾਣੇ ਨੇ, ਜੋ ਕੰਮ ਘੱਗਰ ਨੂੰ ਲਾਮਬੰਦ ਕਰਨ ਦੇ ਲਈ ਹੈਗੇ ਨੇ, ਉਹ ਪੂਰੇ ਕਰੇ ਜਾਣ।
ਮੈਮ, ਜੇ ਤੁਹਾਡੇ ਐਮਪੀ ਦੇ ਕੁਲੀਗਸ ਦੀ ਗੱਲ ਕਰੀਏ, ਕੀ ਲੱਗਦਾ ਹੈ, ਕਈਆਂ ਦੇ ਚਰਚਾਵਾਂ ਵੱਖ-ਵੱਖ ਪਾਰਟੀ 'ਚ ਸਵਿਚ ਕਰਨ ਦੀਆਂ ਨੇ, ਤੁਹਾਡੇ ਨਾਲ ਕਿਸੇ ਦੀ ਗੱਲਬਾਤ ਹੋਈ ਹੈ? ਤੁਹਾਡੇ ਧਿਆਨ ਦੇ ਵਿੱਚ ਹੈ ਕਿ ਕੋਈ ਕਿਸ ਕਿਸੇ ਦੀ ਨਾਰਾਜ਼ਗੀਆਂ ਹੋਣ, ਕੋਈ ਹੋਰ ਵੀ ਸਵਿਚ ਕਰ ਸਕਦਾ?
ਨਾਰਾਜ਼ਗੀਆਂ ਤਾਂ ਹਰ ਵਕਤ ਹੁੰਦੀਆਂ, ਜਿੱਧਰ ਮਰਜ਼ੀ ਹੋ, ਪਰ ਕਿਸ ਵਿੱਚ ਹੋਣ ਦਾ ਮੈਨੂੰ ਨਹੀਂ ਪਤਾ ਕਿਸੇ ਦਾ।
ਕਿਉਂਕਿ ਆਮ ਆਦਮੀ ਪਾਰਟੀ ਔਰ ਸੀਐਮ ਭਗਵੰਤ ਮਾਨ ਇੱਕ ਬਹੁਤ ਤੰਜ ਕੱਸਦੇ ਨੇ, ਕਹਿੰਦੇ ਸਮਝ ਨਹੀਂ ਆਉਂਦੀ ਅੱਜ ਕੱਲ੍ਹ ਜਦੋਂ ਸੁਨੀਲ ਜਾਖੜ ਪ੍ਰੈਸ ਕਾਨਫਰੰਸ ਕਰ ਰਹੇ ਹੁੰਦੇ, ਪਤਾ ਨਹੀਂ ਲੱਗਦਾ ਕਿ ਕਾਂਗਰਸ ਦੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਜਾਂ ਫਿਰ ਭਾਜਪਾ ਦੀ ਹੋ ਰਹੀ ਹੈ, ਕਿਉਂਕਿ ਸਾਰੇ ਕਾਂਗਰਸੀ ਭਾਜਪਾ 'ਚ ਸ਼ਿਫਟ ਹੋਈ ਜਾ ਰਹੇ।
ਮਾਨ ਸਾਹਿਬ ਦਾ ਕੀ ਕਹਾਂ ਮੈਂ ਹੁਣ, ਉਹ ਬਹੁਤ ਬਹੁਤ ਅੱਛੇ ਬੁਲਾਰੇ ਨੇ।
ਤੁਹਾਡੇ ਤਾਂ ਕੁਲੀਗ ਰਹੇ ਨੇ ਬਤੌਰ ਐਮਪੀ, ਉਹਨਾਂ ਨੇ ਤੁਹਾਡੇ ਨਾਲ।
ਕਿਸੇ ਹਾਂਜੀ, ਉਹ ਗੱਲਬਾਤ ਉਹਨਾਂ ਨੂੰ ਬਹੁਤ ਅੱਛੀ ਆਉਂਦੀ ਹੈ, ਪਰ ਦੁੱਖ ਇਹ ਹੁੰਦਾ ਕਿ ਗੱਲਬਾਤ ਉਹਨਾਂ ਦੀ ਸਾਰਿਆਂ ਨੇ ਮੰਨ ਕੇ ਜ਼ਮੀਨ ਦੇ ਉੱਤੇ ਨਹੀਂ ਕੁਝ ਦਿਖ ਰਿਹਾ। ਹੁਣ ਟਿੱਪਣੀ ਕਰਨੀ ਤਾਂ ਹੋਰ ਗੱਲ ਹੈ, ਪਰ ਅਸਲੀ ਕੰਮ ਕਰਨਾ ਹੋਰ ਗੱਲ ਹੈ।
ਬਤੌਰ ਐਮ ਕੈਪਟਨ ਅਮਰਿੰਦਰ ਸਿੰਘ ਦੀ ਆਉਣ ਵਾਲੇ ਦਿਨਾਂ 'ਚ ਕੀ ਭੂਮਿਕਾ ਰਹੂਗੀ? ਸਮੇਂ-ਸਮੇਂ ਦੇ ਉੱਤੇ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ, ਗਵਰਨਰ ਕਦੀ ਇਸ ਥਾਂ ਦਾ ਨਾਮ ਛੇੜ ਦਿੰਦੇ ਨੇ, ਕਦੀ ਕਿਹੜੀ ਸਟੇਟ ਦਾ ਛੇੜ ਦਿੰਦੇ ਨੇ। ਕੈਪਟਨ ਸਾਹਿਬ ਦੀ ਕੀ ਭੂਮਿਕਾ ਰਹਿਣ ਵਾਲੀ ਹੈ ਭਾਜਪਾ 'ਚ?
ਕੈਪਟਨ ਸਾਹਿਬ ਜੋ ਕਰ ਸਕਦੇ ਨੇ ਕਰ ਰਹੇ ਨੇ, ਜੋ ਉਹਨਾਂ ਤੋਂ ਇਨਪੁਟ ਹੋਊਗੀ ਉਹ ਪੂਰੀ ਦੇ ਰਹੇ ਨੇ ਆਪਣੀ ਐਕਸਪੀਰੀਅੰਸ ਦੇ ਨਾਲ। ਉਹਨਾਂ ਦੀ ਇੱਜ਼ਤ ਬਹੁਤ ਹੈ ਭਾਜਪਾ ਦੇ ਵਿੱਚ। ਇਹ ਜਿਹੜੀਆਂ ਚਰਚਾਵਾਂ ਚੱਲਦੀਆਂ ਨੇ, ਇਹ ਸਾਨੂੰ ਚਰਚਾਵਾਂ ਤੋਂ ਹੀ ਪਤਾ ਚੱਲਦਾ ਹੈ, ਪਹਿਲੇ ਨਹੀਂ ਸਾਨੂੰ ਪਤਾ ਹੁੰਦਾ।
ਹਾਲ ਹੀ ਦੇ ਵਿੱਚ ਜੇਪੀ ਨੱਡਾ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਔਰ ਇਹ ਬਹੁਤ ਜ਼ਿਕਰ ਹੋ ਰਿਹਾ ਇਸ ਵਾਰ ਕਿ ਕੈਪਟਨ ਅਮਰਿੰਦਰ ਸਿੰਘ ਜੋ ਨੇ ਉਹ ਅਕਾਲੀ ਭਾਜਪਾ ਗੱਠਜੋੜ ਔਰ ਜਿਹੜਾ ਹੈ ਉਸ ਦੇ ਵਿੱਚ ਇੱਕ ਵੱਡਾ ਯੋਗਦਾਨ ਨਿਭਾ ਰਹੇ ਨੇ। ਜੇ ਗੱਠਜੋੜ ਹੁੰਦਾ ਹੈ, ਕਿਵੇਂ ਵੇਖਦੇ ਹੋ ਸਰਕਮਸਟੈਂਸਸ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਸਭਾ ਚੋਣਾਂ 'ਚ?
ਵਧੀਆ ਹੋਣਗੀਆਂ, ਕਿਉਂਕਿ ਇਕੱਠੇ ਹੋ ਕੇ ਹੋਰ ਤਾਕਤ ਹੁੰਦੀ ਹੈ। ਇੱਕ ਦੂਜੇ ਦੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਵੋਟ ਬੈਂਕ ਇੱਕ ਪਾਰਟੀ ਨਾਲ ਨਹੀਂ ਉਹ ਦੂਜੀ ਪਾਰਟੀ ਨਾਲ ਹੈ, ਦੂਜੀ ਪਾਰਟੀ ਨਾਲ ਨਹੀਂ ਉਹ ਦੂਜੀ ਪਾਰਟੀ ਨਾਲ ਹੈ। ਸੋ ਜੇ ਇਕੱਠੇ ਹੋ ਜਾਣ ਤਾਂ ਬਹੁਤ ਵਧੀਆ ਵਿਕਟਰੀ ਹੋ ਸਕਦੀ।
ਵਿਰੋਧੀ ਕਹਿੰਦੇ ਪਹਿਲਾਂ ਵੀ ਇਕੱਠੇ ਸੀ, ਇਹ ਤਾਂ ਡਰਾਮਾ ਕਰਦੇ ਸੀ, ਦੁਬਾਰਾ ਫੇਰ ਇਕੱਠੇ ਹੋਏ ਨੇ। ਚਾਚਾ ਭਤੀਜੇ ਦਾ ਜਿਹੜਾ ਜ਼ਿਕਰ ਕਰਦੇ ਨੇ ਪਚੱਤਰ ਪੱਚੀ ਵਾਲਾ, ਉਹੀ ਦੁਬਾਰਾ ਚੀਜ਼ ਕਹਿੰਦੇ ਹੋ ਜਾਣੀ।
ਜੋ ਮਰਜ਼ੀ ਕਹਿਣ, ਜਦ ਨਤੀਜੇ ਆਣਗੇ ਆਪੇ ਪਤਾ ਚੱਲ ਜਾਊਗਾ।
ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਪਟਿਆਲਾ ਵਾਸੀਆਂ ਨੂੰ ਔਰ ਖਾਸ ਤੌਰ ਦੇ ਉੱਤੇ ਪੰਜਾਬ ਵਾਸੀਆਂ ਨੂੰ, ਬਤੌਰ ਹੁਣ ਭਾਜਪਾ ਤੁਸੀਂ ਲੀਡਰ ਬਣ ਚੁੱਕੇ?
ਮੈਂ ਪਟਿਆਲਾ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਨੀ ਦੇਰ ਸਾਥ ਦਿੱਤਾ ਔਰ ਵਧੀਆ ਤਰੀਕੇ ਨਾਲ ਅਸੀਂ ਕੰਮਕਾਜ ਕੀਤੇ ਜੋ ਸਾਡੇ ਤੋਂ ਹੁੰਦੇ ਨੇ। ਔਰ ਮੈਂ ਵਿਸ਼ਵਾਸ ਦਿਲਾਣਾ ਚਾਹੁੰਦੀ ਹਾਂ ਕਿ ਆਂਦੇ ਆਏ ਅਗਲੇ ਸਮੇਂ ਦੇ ਵਿੱਚ ਵੀ ਮੈਂ ਵੱਧ ਕੇ ਹੋਰ ਕੰਮ ਕਰੂੰਗੀ ਜੋ ਵੀ ਮੇਰੇ ਜੁੰਮੇ ਲੱਗੂਗਾ। ਔਰ ਪ੍ਰੇਮ ਪਿਆਰ ਤਾਂ ਅਸੀਂ ਇੱਕ ਪਰਿਵਾਰ ਹੈ, ਉੱਥੇ ਕੋਈ ਮਤਭੇਦ ਨਹੀਂ ਹੁੰਦਾ ਕਿਹੜੀ ਪਾਰਟੀ ਕਿਹੜੀ ਨਹੀਂ, ਕਿਉਂਕਿ ਇੱਕ ਪਰਿਵਾਰਕ ਤੌਰ ਦੇ ਉੱਤੇ ਅਸੀਂ ਚੱਲਦੇ ਹਾਂ। ਜਦ ਸਿਆਸੀ ਲੜਾਈ ਲੜਨੀ ਹੁੰਦੀ ਹੈ, ਅਸੀਂ ਸਿਆਸੀ ਲੜਾਈ ਲੜਦੇ ਹਾਂ, ਉਹ ਤਾਂ ਜ਼ਰੂਰੀ ਹੈ। ਔਰ ਮੈਂ ਸਾਰਿਆਂ ਦਾ ਇੱਕ ਵਾਰੀ ਫੇਰ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਥ ਦਿੱਤਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਅੱਗੇ ਨੂੰ ਵੀ ਸਾਥ ਦਿੰਦੇ ਰਹਿਣ।
ਪੰਜਾਬ ਕਾਂਗਰਸ ਦਾ ਭਵਿੱਖ ਤੁਹਾਨੂੰ ਕੀ ਨਜ਼ਰ ਆ ਰਿਹਾ ਹੈ ਔਰ ਰਾਜਾ ਵੜਿੰਗ ਦੀ ਲੀਡਰਸ਼ਿਪ ਤੁਹਾਨੂੰ ਕਿਵੇਂ ਦੀ ਇੱਥੇ ਦਿਖਦੀ ਹੈ? ਕਿਉਂਕਿ ਬਹੁਤ ਸਾਰੇ ਲੀਡਰ ਨਾਰਾਜ਼ ਹੋ ਕੇ ਜਾਈ ਜਾ ਰਹੇ ਨੇ, ਨਵਜੋਤ ਸਿੱਧੂ ਨੇ ਆਪਣਾ ਇੱਕ ਅਲੱਗ ਤੋਂ ਗਰੁੱਪ ਬਣਾਇਆ ਹੋਇਆ।
ਦੇਖੋ, ਪੰਜਾਬ ਕਾਂਗਰਸ ਦਾ ਮੈਂ ਤਾਂ ਸੋਚਦੀ ਹਾਂ ਹੁਣ ਕਿ ਨਾ ਕਾਂਗਰਸ ਦਾ ਨਾ ਪੰਜਾਬ ਦਾ ਸੋਚ ਰਹੇ ਨੇ, ਆਪਣੇ ਆਪਣੇ ਫਾਇਦੇ ਦੇ ਲਈ ਇਹਨਾਂ ਨੇ ਲੜਾਈਆਂ ਪੈਦਾ ਕੀਤੀਆਂ ਔਰ ਸਫਰ ਕਰ ਰਿਹਾ ਸਾਰਾ ਜਿਹੜਾ ਕੇਡਰ ਹੈਗਾ। ਸੋ ਬਹੁਤ ਅੱਛਾ ਭਵਿੱਖ ਨਹੀਂ ਦੇਖਦੀ ਮੈਂ।
ਧੰਨਵਾਦ ਮੈਮ, ਬਹੁਤ ਬਹੁਤ ਸਮਾਂ ਦੇਣ ਦੇ ਲਈ। ਤਾਂ ਪਰਨੀਤ ਕੌਰ ਹੋਣੀ ਖਾਸ ਤੌਰ ਦੇ ਉੱਤੇ ਜੁੜੇ ਸਾਡੇ ਨਾਲ, ਔਰ ਜਿਸ ਤਰੀਕੇ ਦੇ ਨਾਲ ਚਰਚਾਵਾਂ ਚੱਲ ਰਹੀਆਂ ਨੇ ਕਿ ਪਟਿਆਲਾ ਤੋਂ ਉਮੀਦਵਾਰ ਕੌਣ ਹੋਊਗਾ, ਹਾਲਾਂਕਿ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਤਿਆਰੀਆਂ ਤਾਂ ਬਹੁਤ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ। ਹੁਣ ਦੇਖਣਾ ਹੋਊਗਾ ਕਿ ਪਾਰਟੀ ਕਿਸ ਦੇ ਮੋਢਿਆਂ ਦੇ ਉੱਤੇ ਜ਼ਿੰਮੇਵਾਰੀ ਦਿੰਦੇ ਨੇ, ਔਰ ਇਹੀ ਗੱਲ ਕਹਿ ਰਹੇ ਨੇ ਕਿ ਪਟਿਆਲੇ ਵਾਸੀਆਂ ਨੂੰ ਅਪੀਲ ਹੈ ਕਿ ਜੋ ਕੰਮ ਕੀਤੇ, ਜੋ ਚੀਜ਼ਾਂ ਹੋਈਆਂ, ਉਸ ਨੂੰ ਧਿਆਨ ਦੇ ਵਿੱਚ ਰੱਖ ਕੇ ਸਾਥ ਜਿਹੜਾ ਹੈ ਇੱਕ ਵਾਰ ਫੇਰ ਤੋਂ ਦਿੱਤਾ ਜਾਵੇ। ਕੈਮਰਾ ਪਰਸਨ ਦਵਿੰਦਰ ਨਾਲ Gagandeep Singh, pro Punjab T V.